ਕੱਲ੍ਹ ਦੀ ਵੀਡੀਓ ਤੋਂ ਅੱਗੇ ਜਨਵਰੀ ਵਿੱਚ ਜੰਮੇ ਵਿਅਕਤੀਆਂ ਦੇ ਵਿਆਹ ਤੇ ਸਿਹਤ ਤੇ ਆਰਥਿਕ ਸੰਬੰਧੀ ਕੁਝ ਗੱਲਾਂ। ਸ਼ਨੀ ਦੇ ਪ੍ਰਭਾਵ ਨਾਲ ਸਰੀਰ ਪੱਖੋਂ ਵਧੀਆ ਸਰੀਰ ਹੁੰਦਾ ਇਨਸਾਨ ਦਾ, ਇਸ ਤਰੀਕਾਂ ਜਨਮੇ ਵਿਅਕਤੀਆਂ ਦੇ, ਤੇ ਕੰਮ ਕਰਨ ਦੀ ਖਮਤਾ ਬਹੁਤ ਵਧੀਆ ਹੁੰਦੀ ਹੈ। ਨਾਲ ਹੀ ਇੱਕ ਗੱਲ ਹੋਰ ਹੁੰਦੀ ਹੈ ਕਿ ਨਿਰਾਸ਼ ਬਹੁਤ ਹੁੰਦੇ ਨੇ ਲੋਕ, ਨਿਰਾਸ਼ਤਾ ਦੀ ਖਾਈ 'ਚ ਜ਼ਿਆਦਾ ਰਹਿੰਦੇ ਨੇ। ਜੇ ਨਾ ਰੋਕੀ ਗਈ ਤਾਂ ਪੇਟ ਦੇ ਵਿੱਚ ਗੜਬੜੀ, ਪਿੱਤ 'ਚ ਗੜਬੜੀ, ਪੇਟ 'ਚ ਜ਼ਖਮ, ਅੰਤੜੀਆਂ ਵਿੱਚ ਰੁਕਾਵਟ ਤੇ ਕਾਫੀ ਪੇਟ ਦੀ ਕਾਫੀ ਗੜਬੜ ਹੋ ਜਾਣ ਦੀ ਸੰਭਾਵਨਾ ਹੁੰਦੀ ਹੈ। ਸਿਹਤਮੰਦ ਰਹਿਣ ਲਈ ਨਾ ਆਸਵੰਦ ਤੇ ਖੁਸ਼ੀ ਭਰਿਆ ਮਾਹੌਲ ਬਣਾਉਣਾ ਪੈਂਦਾ ਹੈ। ਜ਼ਿਆਦਾ ਠੰਡ ਅਤੇ ਸਾਵਧਾਨੀ ਨਾ ਵਰਤੀ ਜਾਵੇ ਤਾਂ ਹੋ ਸਕਦਾ ਹੈ ਕਿ ਇਹਨਾਂ ਨੂੰ ਸਾਹ, ਦਮਾ ਵਗੈਰਾ ਹੋ ਸਕਦੇ ਨੇ। ਖੁਸ਼ਕ ਜਲਵਾਯੂ ਜਿਹੜਾ ਹੁੰਦਾ ਉਹ ਜ਼ਿਆਦਾ ਅਨੁਕੂਲ ਹੁੰਦਾ ਸਿੱਲੀਆਂ ਥਾਵਾਂ ਦੀ ਬਜਾਏ। ਖਾਣ ਪੀਣ ਨੂੰ ਬਿਲਕੁਲ ਠੀਕ ਰੱਖਣਾ ਪਊ, ਕਸਰਤ ਵਗੈਰਾ ਕਰਦੇ ਰਹੋ, ਸੈਰ ਕਰੋ, ਕਿਉਂਕਿ ਇਹਨਾਂ ਲੋਕਾਂ ਨੂੰ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਰਹਿਣ ਦੇ ਚਾਂਸ ਹੁੰਦੇ ਨੇ ਤੇ ਠੰਡੀਆਂ ਹਵਾਵਾਂ ਤੋਂ ਬਚੋ। ਇਹਨਾਂ ਲੋਕਾਂ ਨੂੰ ਗਠੀਆ, ਪੈਰਾਂ 'ਚ ਸੋਜ, ਅੱਡੀਆਂ ਸੋਜ, ਲੱਤਾਂ ਤੇ ਸੋਜ ਵਗੈਰਾ ਹੋਣ ਦੇ ਜ਼ਿਆਦਾ ਚਾਂਸ ਹੁੰਦੇ ਨੇ ਤੇ ਦੁਰਘਟਨਾ ਵੀ ਅੱਡੀਆਂ, ਲੱਤਾਂ 'ਚ ਤੇ ਪੈਰਾਂ ਤੇ ਹੀ ਜ਼ਿਆਦਾ ਹੁੰਦੀਆਂ ਨੇ, ਜ਼ਿਆਦਾ ਸੰਭਾਵਨਾ ਹੁੰਦੀ ਹੈ। ਜਿਹੜਾ ਸ਼ਨੀ ਦਾ ਆਰਥਿਕਤਾ ਦਾ ਅਸਰ ਹੈ, ਇਹ ਬਾਹਲਾ ਅੱਛਾ ਨਹੀਂ ਹੁੰਦਾ। ਸ਼ੁਰੂ ਸ਼ੁਰੂ ਦੇ ਦਿਨਾਂ ਵਿੱਚ ਜਦੋਂ ਬੰਦਾ ਆਪਣੇ ਕੰਮ ਕਰਦਾ, ਤਰੱਕੀਆਂ ਕਰਦਾ, ਸ਼ੁਰੂ ਸ਼ੁਰੂ ਦੇ ਦਿਨਾਂ ਵਿੱਚ, ਕਮ ਸੇ ਕਮ ਸ਼ੁਰੂ ਦੇ ਸਾਲਾਂ ਵਿੱਚ ਤਾਂ ਰੁਕਾਵਟਾਂ ਪੈਂਦੀਆਂ ਨੇ, ਦੇਰੀਆਂ ਹੁੰਦੀਆਂ ਨੇ, ਰੁਕਾਵਟਾਂ ਪੈਂਦੀਆਂ ਨੇ, ਪਰ ਲਗਨ ਅਤੇ ਮਿਹਨਤ ਦੇ ਸਾਵਧਾਨੀ ਨਾਲ ਕਿਫਾਇਤੀ ਧਨ ਲਾਭ ਜ਼ਰੂਰ ਹੁੰਦਾ ਹੈ। ਦਰਅਸਲ ਭਾਗਾਂ ਦੀ ਬਜਾਏ ਨਿੱਜੀ ਪ੍ਰਯਾਸਾਂ ਤੋਂ ਧਨ ਲਾਭ ਦਾ ਯੋਗ ਬਹੁਤ ਜ਼ਿਆਦਾ ਹੈ। ਜ਼ਮੀਨ, ਘਰ, ਸ਼ੀਸ਼ਾ, ਕੋਲਾ, ਲੋਹੇ ਦੀਆਂ ਚੀਜ਼ਾਂ, ਖੇਤੀਬਾੜੀ ਦੇ ਸੰਦਾਂ ਦੇ ਵਿੱਚ ਪੈਸਾ ਲਾਉਣਾ ਜਾਂ ਕੰਮ ਕਰਨਾ ਸ਼ਨੀ ਦੇ ਪ੍ਰਭਾਵ ਦੇ ਵਿੱਚ ਬਹੁਤ ਹੀ ਵਧੀਆ ਰਹਿੰਦਾ ਹੈ। ਆਪਣਾ ਪੈਸਾ ਵਾਪਸ ਲੈਣ ਲਈ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਜ਼ਮਾਨਤ ਬਗੈਰ ਪੈਸਾ ਨਾ ਦਿਓ, ਨਹੀਂ ਤੁਹਾਡਾ ਪੈਸਾ ਡੁੱਬ ਜਾਊਗਾ। ਜਿਹੜੀ ਇਹ ਮਕਰ ਰਾਸ਼ੀ ਹੈ, 21 ਦਸੰਬਰ ਤੋਂ 20 ਜਨਵਰੀ, 21 ਜਨਵਰੀ ਤੱਕ ਹੁੰਦੀ ਹੈ। ਠੀਕ ਹੈ, ਇਹ ਤ੍ਰਿਕੋਣ ਦੀਆਂ ਦੋ ਹੋਰ ਰਾਸ਼ੀਆਂ ਨੇ, ਬ੍ਰਿਕਸ਼ 21 ਅਪ੍ਰੈਲ ਤੋਂ 20 ਮਈ ਤੱਕ ਅਤੇ ਕੰਨਿਆ 21 ਅਗਸਤ ਤੋਂ 20 ਸਤੰਬਰ ਤੱਕ। ਇਹਨਾਂ ਰਾਸ਼ੀਆਂ ਦੇ 7 ਦਿਨਾਂ ਦੇ ਸੰਧੀ ਕਾਲ ਅਤੇ ਮਕਰ ਤੋਂ ਸੱਤਵੀਂ ਰਾਸ਼ੀ ਕਰਕ 21 ਜੂਨ ਤੋਂ 20 ਜੁਲਾਈ ਦਾ ਮਿਆਦ ਦੇ ਜਨਮੇ ਲੋਕਾਂ ਨਾਲ ਇਹਨਾਂ ਲੋਕਾਂ ਦੇ ਬਹੁਤ ਹੀ ਵਧੀਆ ਸੰਬੰਧ ਰਹਿਣਗੇ, ਕਿਉਂਕਿ ਇਹ 28 ਦਸੰਬਰ ਤੋਂ 21 ਜਨਵਰੀ ਤੱਕ ਦੇ ਜਨਮੇ ਲੋਕ ਨੇ। ਇਹਨਾਂ ਦੇ ਇਹ ਰਾਸ਼ੀਆਂ ਨਾਲ ਜੋ ਦੱਸੇ ਨੇ, ਬਹੁਤ ਹੀ ਵਧੀਆ ਸੰਬੰਧ ਰਹਿਣਗੇ। ਧੰਨਵਾਦ।